ਸਕਦੇ ਹੋ। ਲੈ ਵੀ ਖੇਤ ਮੰਜੇ ਦੇ ਨਾਲ ਨਾਲ ਤੁਸੀਂ ਪੂਰਾ ਸੈੱਟ ਰੱਖ ਸਕਦੇ ਹੋ। ਜੇ ਬੈਠਣਾ ਪੂਰਾ ਮੂਹਰਾ ਜਿਹਾ ਰੱਖਣਾ ਹੈ ਬਈ, ਇਕੱਠਾ ਹੋ ਜਾਂਦਾ ਤੇ ਨਾਲ ਰੱਖ ਕੇ ਜਿਵੇਂ ਮਰਜ਼ੀ ਐ ਚੁੱਪ ਕਰਕੇ ਤੁਰ ਜਾਓ, ਭਲਾਂ ਦੀ ਮਗਰ ਟੰਗ ਕੇ ਲੈ ਜਾਓ, ਮੋਟਰਸਾਈਕਲ ਤੇ ਲੈ ਜਾਓ ਤੇ ਖੋਲ ਕੇ ਬਾਈ ਇਹਨੂੰ ਫੇਰ ਤੁਸੀਂ ਐ ਬੈਠ ਸਕਦੇ ਹੋ। ਦੇਖ, ਬਣੀ ਹੈ ਗੱਲ ਕਿ ਨਾ? ਉਸ ਤੋਂ ਬਾਅਦ ਬਈ ਆਪਾਂ ਠੀਕ ਹੈ ਇੱਕ ਹੋਰ ਚੀਜ਼ ਵਿਖਾਉਣੇ ਆ। ਕੁਰਸੀ ਆ ਜਿਹੜੀ, ਕੁਰਸੀ ਬਹੁਤ ਸਿਰਾ ਚੀਜ਼ ਆ। ਇਹ ਵੀ ਆਪਾਂ ਤੈਨੂੰ ਸਾਰੀ ਇਕੱਠੀ ਕਰਕੇ ਵਿਖਾਵਾਂਗੇ। ਵੇਖ, ਬਣਦੀ ਹੈ ਗੱਲ? ਤੈਨੂੰ ਹੁਣ ਆਪਾਂ ਇਕੱਠੀ ਹੁੰਦੀ ਵਿਖਾ ਦਾਂਗੇ। ਇਹ ਬਈ ਐਂ ਕਰਕੇ ਇਕੱਠੀ ਵੀ ਹੋ ਜੂ। ਇਹਦੇ ਤੋਂ ਤੁਸੀਂ ਦੋ ਦੋ ਕੰਮ ਲੈ ਸਕਦੇ ਹੋ। ਸਾਰੀ ਇਕੱਠੀ ਹੋ ਜਾਂਦੀ ਹੈ। ਜਿਵੇਂ ਆਪਾਂ ਆਹ ਚੱਕ ਲਈ, ਉਸੇ ਤਰ੍ਹਾਂ ਇਹ ਕੁਰਸੀ ਵੀ ਚੱਕੀ ਜਾਊਗੀ ਤੇ ਇਸੇ ਤਰ੍ਹਾਂ ਮੰਜਾ ਹੀ ਆ ਬਾਈ, ਇਹਨੂੰ ਵੀ ਇਕੱਠਾ ਕਰਕੇ ਤੁਸੀਂ ਸਾਰੇ ਮੰਜੇ ਨੂੰ ਫੋਲਡ ਕਰਕੇ ਤੇ ਐਂ ਮੋਢੇ ਤੇ ਰੱਖ ਕੇ ਇਕੱਲਾ ਬੰਦਾ ਤੁਰਿਆ ਜਾਵੇ। ਬਾਈ ਜੇ ਤੁਸੀਂ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਹੋ ਯਾਰ, ਘੁੰਮਣ ਜਾਂਦੇ ਪਹਾੜਾਂ ਦੇ ਵਿੱਚ ਆਪਦਾ ਮੰਜਾ ਰੱਖ ਕੇ ਲੈ ਜਾਓ, ਭਲਾ ਮੋਟਰਸਾਈਕਲ ਦੇ ਸਾਈਡ ਤੇ ਬੰਨ੍ਹ ਕੇ ਲੈ ਜਾਓ। ਆਪਾਂ ਮੰਜੇ ਨੂੰ ਫੋਲਡ ਹੁੰਦੇ ਦਾ ਪਾਰਟ ਆ ਜਿਹੜਾ, ਉਹ ਵੀ ਵੀਡੀਓ ਦੇ ਵਿੱਚ ਵਿਖਾਵਾਂਗੇ। ਲੈ ਵੀ ਮਿੱਤਰੋ, ਐਂ ਕਰਕੇ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ ਇਹਨੂੰ ਜਦੋਂ ਖੋਲਣਾ, ਫੋਲਡ ਕਰਨਾ, ਉਸ ਤਰ੍ਹਾਂ ਇਹ ਸਾਈਡ ਤੇ ਵੰਗੇ ਜੇ ਲੱਗ ਜਾਂਦੇ ਆ ਤੇ ਮੰਜਾ ਚਲੋ ਇਸ ਤਰ੍ਹਾਂ ਇਹ ਬਾਈ ਇਕੱਠਾ ਹੋ ਜਾਂਦਾ। ਤੁਸੀਂ ਦੇਖੋ, ਇਸ ਤਰ੍ਹਾਂ ਇਕੱਠਾ ਹੋ ਕੇ ਹੋਰ ਵੀ ਤੁਹਾਨੂੰ ਆਪਾਂ ਸਾਰਾ ਇਕੱਠਾ ਕਰਕੇ ਵਿਖਾਵਾਂਗੇ। ਲੈ ਵੀ ਜਿਹੜੀਆਂ ਪਾਸੇ ਤੇ ਲੱਤਾਂ ਪਾਵੇ ਬਣਦੇ ਸੀ, ਉਹ ਵੀ ਸਾਰੇ ਇਕੱਠੇ ਹੋ ਗਏ। ਲੈ ਮਿੱਤਰੋ, ਐਂ ਕਰਕੇ ਇਕੱਠਾ ਹੋ ਗਿਆ। ਲੈ ਵੀ ਮਿੱਤਰਾ, ਆਹ ਸਾਰੀ ਖੇਡ ਸੀ, ਪੁੱਛਦਾ ਸੀ ਵੀ ਆਹ ਮੋਢੇ ਤੇ ਕੀ ਚੱਕੀ ਆਉਣਾ, KP jeep ਵਾਲਿਆਂ ਤੋਂ ਮਿਲ ਜੂਗਾ। ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਸ਼ੇਅਰ ਕਰਕੇ ਆਊਗਾ ਉਹਨੂੰ ਰੇਟ ਦੇ ਵਿੱਚ ਮਾਣ ਤਾਣ ਉਹਦਾ ਫੁੱਲ ਕੀਤਾ ਜਾਊਗਾ।